ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਕੈਨੇਡਾ ਦੇ ਵਿੱਚ ਪੜ੍ਹਾਈ ਦਾ ਸਿਸਟਮ ਕਾਫੀ ਜ਼ਿਆਦਾ ਬਦਲ ਗਿਆ ਹੈ, ਦਾਖਲੇ ਦਾ ਸਿਸਟਮ ਵੀ ਬਦਲ ਗਿਆ ਹੈ। ਹੁਣ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੋਟਾ ਤੈਅ ਹੋ ਗਿਆ ਕਿ ਕਿੰਨੇ ਸਟੂਡੈਂਟ ਉੱਥੇ ਹਰ ਸਾਲ ਜਾ ਸਕਣਗੇ। ਇੱਕ ਤਾਂ ਕੋਟਾ ਤੈਅ ਹੋਣ ਤੋਂ ਬਾਅਦ ਕਿੰਨੇ ਸਟੂਡੈਂਟ ਜਾ ਸਕਣਗੇ, ਦੂਸਰਾ ਕਿਹੜੇ-ਕਿਹੜੇ ਮੁੱਖ ਕਾਲਜ ਨੇ, universities ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਤੁਸੀਂ ਇਹ ਵੀ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਕਿਹੜੇ ਕਾਲਜ ਤੇ ਯੂਨੀਵਰਸਿਟੀ ਤੇ ਫੋਕਸ ਕਰੋ, ਕਿਉਂਕਿ ਕੋਟਾ ਹੈ ਔਰ ਅਗਰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਨਾ ਮਿਲੀ ਫਿਰ ਵੀ visa ਨਹੀਂ ਲੱਗਣਾ, ਔਰ ਅਗਰ ਕੋਟਾ ਭਰ ਗਿਆ ਫਿਰ ਵੀ visa ਨਹੀਂ ਲੱਗਣਾ। ਇਸ ਕਰਕੇ ਬੜਾ ਜ਼ਰੂਰੀ ਹੈ ਕਿ ਤੁਸੀਂ ਕੋਰਸ ਵੀ ਚੰਗਾ ਲਓ। ਅਗਰ ਕੋਰਸ ਮਾੜਾ ਲੈ ਲਿਆ ਫਿਰ ਵੀ visa ਨਹੀਂ ਲੱਗਣਾ, ਫਿਰ ਵੀ ਤੁਹਾਡੀ ਅੱਗੇ ਫਰਦਰ ਪੀਆਰ ਨਹੀਂ ਹੋਣੀ। ਔਰ ਤੁਸੀਂ ਛੇਤੀ ਛੇਤੀ ਕਾਲਜ ਵੀ ਨਹੀਂ ਬਦਲ ਸਕਦੇ, ਅਸੰਭਵ ਵਰਗਾ ਕੰਮ ਹੈ ਕਾਲਜ ਬਦਲਣਾ। ਇਸ ਕਰਕੇ ਕਾਲਜ ਤੇ ਯੂਨੀਵਰਸਿਟੀ ਪਹਿਲਾਂ ਹੀ ਸਹੀ ਚੂਜ਼ ਕਰਨੀ ਹੈ। ਜਸਮੀਤ ਭਾਟੀਆ ਜੀ ਸਾਡੇ ਨਾਲ ਨੇ। ਇਸ ਸ਼ੋਅ ਨੂੰ ਜ਼ਰੂਰ ਸ਼ੇਅਰ ਕਰੋ। ਮੈਂ ਆਮ ਤੌਰ ਤੇ ਕਦੀ ਨਹੀਂ ਕਹਿੰਦਾ ਹੁੰਦਾ ਕਿ ਤੁਸੀਂ ਸ਼ੇਅਰ ਕਰੋ, ਪਰ ਇਹ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਹੈ, ਇਹ ਸਾਰਿਆਂ ਨਾਲ ਜ਼ਰੂਰ ਸ਼ੇਅਰ ਕਰੋ। ਜਸਮੀਤ ਜੀ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਹੁਣ ਇੱਕ ਤਾਂ ਕੋਟਾ ਦੱਸਿਓ, ਬ੍ਰਿਟਿਸ਼ ਕੋਲੰਬੀਆ ਦਾ ਕੋਟਾ ਕਿੰਨਾ ਹੈ, ਕਿਹੜੇ ਕਿਹੜੀਆਂ ਮੁੱਖ ਕਾਲਜ ਤੇ universities ਨੇ?
ਸੋ ਦੇਖੋ, ਪਿਛਲੇ ਸਾਲ ਜੋ ਬ੍ਰਿਟਿਸ਼ ਕੋਲੰਬੀਆ ਤੇ visa ਨੰਬਰ ਸੀ, ਦੇ ਵਰ ਸਤਾਨਵੇਂ ਹਜ਼ਾਰ। ਸੋ ਜ਼ਿਆਦਾ ਫਰਕ ਨਹੀਂ ਪਿਆ ਬ੍ਰਿਟਿਸ਼ ਕੋਲੰਬੀਆ ਨੂੰ। ਜੇ ਅਸੀਂ ਦੇਖਿਆ ਜਾਏ ਤਾਂ ਤਿਰਾਸੀ ਸੱਤ ਤਿਰਾਸੀ ਹਜ਼ਾਰ ਦਾ ਲਿਮਿਟ ਦਿੱਤੀ ਗਈ ਹੈ ਐਪਲੀਕੇਸ਼ਨਸ ਇਸ਼ੂ ਕਰਨ ਦੀ, ਯਾਨੀ ਕਿ ਤਿਰਾਸੀ ਹਜ਼ਾਰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰਸ ਇਸ਼ੂ ਹੋਣਗੀਆਂ ਬ੍ਰਿਟਿਸ਼ ਕੋਲੰਬੀਆ ਦੇ colleges ਦੀ। ਸੋ ਸਮਹਾਉ ਜਿਹੜੇ ਬਾਕੀ ਜਿੰਨੇ ਵੀ colleges ਹੈਗੇ ਆ, ਉਹਨਾਂ ਸਾਰਿਆਂ ਦੀ ਜਿਹੜੀ ਲਿਮਿਟ ਹੈਗੀ ਆ ਆਲਮੋਸਟ ਸੇਮ ਹੈ ਫॉर there colleges, ਜਿੰਨੇ ਵੀ ਇਸ਼ੂ ਕਰ ਰਹੇ ਸੀ offer ਲੈਟਰਸ। ਸੋ ਜ਼ਿਆਦਾ ਫਰਕ ਨਹੀਂ ਪਿਆ। ਔਰ ਸੈਕੰਡਲੀ ਅਸੀਂ ਜੇ ਗੱਲ ਕਰਦੇ ਹਾਂ ਤਾਂ ਜਿਹੜੀ ਤਿਰਾਸੀ ਹਜ਼ਾਰ ਤੋਂ they are keeping success rate at sixty percent, ਮਤਲਬ ਕਿ ਪੰਜਾਹ ਹਜ਼ਾਰ ਵੀਜ਼ਾਸ ਇਸ਼ੂ ਹੋਣਗੇ। ਸੋ ਸਟੂਡੈਂਟਸ, ਇਹ 'ਚ ਡਰਨ ਦੀ ਲੋੜ ਨਹੀਂ ਹੈਗੀ, because ਦੇਖੋ, ਨਾਈਜੀਰੀਆ ਦਾ ਜਿਹੜਾ ਸਕਸੈਸ ਰੇਟ ਹੈ ਉਹ ਵੀਹ ਪਰਸੈਂਟ ਹੈ, ਘਾਨਾ ਦਾ ਸਕਸੈਸ ਰੇਟ ਪੱਚੀ ਪਰਸੈਂਟ ਹੈ, ਰਵਾਂਡਾ ਦਾ ਸਕਸੈਸ ਰੇਟ ਉਸ ਤੋਂ ਪੱਚੀ ਤੋਂ ਤੀਹ ਪਰਸੈਂਟ ਦੇ ਵਿੱਚ ਹੈ, ਫਿਲੀਪੀਨਸ ਦਾ ਸਕਸੈਸ ਰੇਟ ਵੀ ਸੱਠ ਤੋਂ ਸੱਤਰ ਪਰਸੈਂਟ ਹੈ, ਨੇਪਾਲ ਦਾ ਸਕਸੈਸ ਰੇਟ ਸੱਠ ਤੋਂ ਸੱਤਰ ਪਰਸੈਂਟ ਹੈ, ਪਾਕਿਸਤਾਨ ਦਾ ਸਕਸੈਸ ਰੇਟ ਲੋ ਹੈ, ਇੰਡੀਆ ਤੋਂ ਬਹੁਤ ਲੋ ਹੈ, ਪੰਜਾਹ ਪੰਜਾਹ ਹੈ। ਇੰਡੀਆ ਦਾ success rate last year ਸਤਾਸੀ ਪਰਸੈਂਟ ਸੀ। ਸੋ ਇੰਡੀਅਨ ਸਟੂਡੈਂਟ ਨੂੰ ਇਹ ਸਕਸੈਸ ਰੇਟ ਨਾਲ ਡਰਨ ਦੀ ਲੋੜ ਨਹੀਂ ਹੈਗੀ, ਬਟ ਉਹਨਾਂ ਨੇ ਓਵਰਆਲ ਵਰਲਡ ਦਾ ਜਿਹੜਾ ਸਕਸੈਸ ਰੇਟ ਹੈ, that is ਉਣਾਸੀ ਪੁਆਇੰਟ ਚਾਰ ਪਰਸੈਂਟ ਕੱਢਿਆ। ਸੋ ਇਸ ਲਈ ਮੈਂ ਤੁਹਾਨੂੰ ਦੱਸਿਆ ਕਿ ਹਰ ਕੰਟਰੀ ਦਾ ਸਕਸੈਸ ਰੇਟ ਡਿਫਰੈਂਟ ਹੈਗਾ। ਸੋ ਵੇਅਰ ਐਜ਼ ਇੰਡੀਅਨ ਸਟੂਡੈਂਟ ਦਾ ਮੈਨੂੰ ਲੱਗਦਾ ਕਿ ਅੱਸੀ ਪਰਸੈਂਟ ਸਕਸੈਸ ਰੇਟ ਰਹੇਗਾ ਹੀ ਰਹੇਗਾ।
ਜੀ
ਸੋ ਸਟੂਡੈਂਟਸ, ਤਿਰਾਸੀ ਹਜ਼ਾਰ ਚੋਂ ਪੰਜਾਹ ਹਜ਼ਾਰ ਇਸ਼ੂਜ਼ visa ਇਸ਼ੂ ਕੀਤੇ ਜਾਣਗੇ, ਜਿਹੜੇ ਕਿ ਲਾਸਟ ਈਅਰ ਬਾਹਠ ਹਜ਼ਾਰ ਸੀ। ਸੋ ਓਵਰਆਲ ਜੇ ਦੇਖਿਆ ਜਾਏ ਤਾਂ ਕੋਈ ਜ਼ਿਆਦਾ ਗੈਪ ਨਹੀਂ ਹੈਗਾ, but it is going to be first come first serve basis. ਜਿਹੜੇ ਸਟੂਡੈਂਟਸ ਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਇਸ਼ੂ ਕਰ ਦਿੱਤੀ ਜਾਏਗੀ, ਉਹ ਸਟੂਡੈਂਟ ਨੂੰ ਦੁਬਾਰਾ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਮੈਨੂੰ ਲੱਗਦਾ ਲੈਣੀ ਔਖੀ ਹੋ ਜਾਣੀ ਹੈ। ਸੋ ਸਟੂਡੈਂਟ, ਤੁਸੀਂ ਕੋਸ਼ਿਸ਼ ਕਰੋ ਕਿ ਇੱਕੋ ਹੀ ਕਾਲਜ 'ਚ ਅਪਲਾਈ ਕਰੋ, ਉਸੇ ਕਾਲਜ ਦੀ ਫੀਸ ਭਰੋ, ਕਿਉਂਕਿ ਬਾਰ-ਬਾਰ ਪ੍ਰੋਵਿੰਸ ਤੋਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਲੈਣੀ ਡਿਫਿਕਲਟ ਹੋ ਜਾਏਗੀ। ਪਹਿਲਾਂ ਬੱਚੇ ਕਰਦੇ ਸੀ, ਚਾਰ ਜਗ੍ਹਾ ਅਪਲਾਈ ਕਰਤਾ, ਫਿਰ ਇੱਕ 'ਚੋਂ ਚੂਜ਼ ਕਰਕੇ ਅਸੀਂ ਫੀ ਡਿਪੋਜ਼ਿਟ ਕੀਤੀ। ਸੋ ਤੁਸੀਂ ਅਪਲਾਈ ਕਰ ਸਕਦੇ ਹੋ, ਬਟ ਤੁਹਾਨੂੰ ਜਲਦ ਤੋਂ ਜਲਦ ਜਿਹੜੀ offer letter ਆ ਜਾਂਦੀ ਹੈ, ਉਹਦੇ ਤੇ ਤੁਹਾਨੂੰ ਫੀਸ ਡਿਪੋਜ਼ਿਟ ਕਰਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਇਹਦਾ ਮਤਲਬ ਹੈ offer letter ਦੀ ਵੈਲਿਊ ਘੱਟ ਹੈ, ਫੀਸ ਡਿਪੋਜ਼ਿਟ ਕਰਨ ਦੀ ਵੈਲਿਊ ਜ਼ਿਆਦਾ ਹੈ।
ਉਹ ਤਾਂ ਪਹਿਲਾਂ ਵੀ ਇਸੇ ਚੀਜ਼ ਤੇ ਰਹੀ ਸੀ, because ਉੱਥੋਂ ਹੀ ਪ੍ਰੂਵ ਹੋਏਗਾ ਕਿ ਤੁਸੀਂ ਕਿੰਨੇ ਸੀਰੀਅਸ ਹੋ। ਬਟ ਕਾਫੀ ਸਾਰੇ colleges ਨੇ, ਜਿਵੇਂ ਸੈਂਟੀਨੀਅਲ ਕਾਲਜ ਇੱਕ ਸੌਫਟਵੇਅਰ ਲੈ ਕੇ ਆ ਰਿਹਾ ਬਾਰਡਰ ਪਾਸ, ਸੋ ਕਾਫੀ ਸਾਰੇ colleges ਫਿਲਟਰ ਵੀ ਕਰਨਗੇ। ਉਹ ਪਹਿਲਾਂ ਚੈੱਕ ਕਰਨਗੇ ਕਿ ਤੁਸੀਂ ਐਲੀਜੀਬਲ ਹੋ visa ਲੈਣ ਲਈ ਕਿ ਨਹੀਂ। ਪਰ ਜੇ ਤੁਸੀਂ ਐਲੀਜੀਬਲ ਨਹੀਂ ਹੈਗੇ visa ਲੈਣ ਲਈ, ਤਾਂ ਤੁਹਾਨੂੰ ਉਹ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਨਹੀਂ ਦੇਣਗੇ, ਭਾਵੇਂ ਤੁਹਾਨੂੰ ਪ੍ਰੀ ਕੁਆਲੀਫਾਈਂਗ offer letter ਦੇ ਦੇਣ। ਸੋ ਕਾਫੀ ਸਾਰੇ
ਭਾਵੇਂ ਤੁਸੀਂ ਫੀਸ ਭਰ ਦੋ ਤਾਂ ਵੀ?
ਨਹੀਂ, ਫੀਸ ਉਹੀ ਬੱਚਾ ਭਰੇਗਾ, ਉਹਨੂੰ ਹੀ ਆਫਰ ਮਿਲੇਗੀ।
ਓਕੇ ਓਕੇ
ਪਰ ਕਾਫੀ ਸਾਰੇ colleges ਇਹ ਜ਼ਰੂਰ ਦੇਖਣਗੇ ਕਿ ਕਿਹੜੇ ਬੱਚੇ ਨੂੰ ਆਫਰ ਦੇਣੀ ਹੈ ਕਿ ਨਹੀਂ ਦੇਣੀ, ਕਿਉਂਕਿ ਇੱਕ ਵਾਰੀ ਜੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਇਸ਼ੂ ਹੋ ਗਈ ਤਾਂ ਉਹ ਦੁਬਾਰਾ ਇਸ਼ੂ ਨਹੀਂ ਹੋ ਸਕਦੀ, ਕਾਲਜ ਨਹੀਂ ਇਸ਼ੂ ਕਰ ਸਕਦਾ, ਉਹ ਉਹਨਾਂ ਦੀ ਵੇਸਟ ਹੋ ਗਏ।
ਨਹੀਂ ਕਰ ਸਕਦਾ,
ਸਪੋਜ਼ ਇੱਕ ਕਾਲਜ ਨੂੰ ਬਾਰਾਂ ਸੌ ਨੰਬਰ ਮਿਲੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਇਸ਼ੂ ਕਰਨ ਦੇ, ਸੋ ਸਪੋਜ਼ ਉਹਨਾਂ ਦੀਆਂ ਦਸ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਵੇਸਟ ਹੋ ਗਈਆਂ, ਦੁਬਾਰਾ ਇਸ਼ੂ ਨਹੀਂ ਹੋ ਸਕਦੀਆਂ।
ਨਹੀਂ ਹੋਣਗੇ
So students, provincial attestation letter ਆਣਾ ਕਿ ਤੁਹਾਡੇ ਲਈ ਵੀ ਇੱਕ ਸੀਟ ਬੁੱਕ ਹੈ ਉਸ ਪ੍ਰੋਵਿੰਸ 'ਚ। ਇੰਟਰ ਪ੍ਰੋਵਿੰਸ਼ੀਅਲ ਚੇਂਜਸ ਹੋ ਪਾਣਗੇ, ਨਹੀਂ ਹੋ ਪਾਣਗੇ, ਇਹਦੇ ਬਾਰੇ ਹੱਲੇ ਅਪਡੇਟ ਆਣਾ ਬਾਕੀ ਹੈ। ਸੋ ਅਸੀਂ ਬ੍ਰਿਟਿਸ਼ ਕੋਲੰਬੀਆ ਦੇ colleges ਦੀ ਗੱਲ ਕਰ ਲੈਂਦੇ ਹਾਂ।
ਜੀ।
University of Fraser Valley, Kwantlen Polytechnic University, Justice Institute of British Columbia, Trinity Western University, University of Canada West, Alexander College, North Island College, College of the Rockies, Selkirk College, Northern Lights College. So ਜਿੰਨੇ ਵੀ ਇਹ colleges ਹੈਗੇ ਆ, ਮੈਂ ਤੁਹਾਨੂੰ ਦੱਸਿਆ, ਇਹਨਾਂ ਸਾਰਿਆਂ ਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਇਸ਼ੂ ਹੋਣਗੀਆਂ ਔਰ ਲਿਸਟ ਬੜੀ ਲੰਬੀ ਹੈ। ਹੋਰ ਵੀ colleges ਹੈਗੇ ਆ ਬ੍ਰਿਟਿਸ਼ ਕੋਲੰਬੀਆ ਦੇ ਜਿੱਥੇ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਡੈਫੀਨੇਟਲੀ ਸਟੂਡੈਂਟਸ, ਤੁਸੀਂ ਜਲਦ ਤੋਂ ਜਲਦ ਅਪਲਾਈ ਕਰੋ if you are looking for British Columbia, ਕਿਉਂਕਿ ਬ੍ਰਿਟਿਸ਼ ਕੋਲੰਬੀਆ ਤੁਹਾਨੂੰ ਪਤਾ ਹੀ ਹੈ ਕਿ ਬੜਾ ਹੀ ਅਟਰੈਕਟਿਵ ਪ੍ਰੋਵਿੰਸ ਹੈ ਐਂਡ ਡੈਫੀਨੇਟਲੀ B C the weather ਵੀ ਕਾਫੀ ਜ਼ਿਆਦਾ ਵਧੀਆ, ਆਪਣੇ ਇੰਡੀਅਨ ਸਟੂਡੈਂਟਸ ਨੂੰ ਬਹੁਤ ਜ਼ਿਆਦਾ ਅਟਰੈਕਟ ਕਰਦਾ ਹੈ ਔਰ ਓਪਰਚੁਨਿਟੀਜ਼ ਵੀ ਬਹੁਤ ਜ਼ਿਆਦਾ ਹੈ।
ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ ਜਸਮੀਤ ਭਾਟੀਆ ਜੀ ਨੇ। ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਤੁਸੀਂ ਅਪਲਾਈ ਕਰਨਾ ਹੈ ਤੇ ਤੁਰੰਤ ਇਸ ਨੰਬਰ ਦੇ ਉੱਪਰ ਤੁਸੀਂ ਸੰਪਰਕ ਕਰੋ, WhatsApp number ਤੇ ਆਪਣਾ ਪ੍ਰੋਫਾਈਲ ਭੇਜੋ, ਜਸਮੀਤ ਜੀ ਦੇ ਨਾਲ ਗੱਲ ਕਰੋ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.